ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਘੰਡਾ ਬੰਨੇ, ਪਿੰਡ ਘੰਡਾ ਬੰਨੇ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਠਿੰਡਾ। ਬਾਈ ਕੋਲ ਇੱਕ ਟੌਪ ਦੀ ਕੱਟੀ ਆ ਤੇ ਇੱਕ ਮੱਝ ਆ ਤੋਕੜ ਗੱਬਣ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਬਾਈ ਦਾ ਨੰਬਰ ਟਾਈਟਲ 'ਚ ਲਿਖਾਂਗੇ ਉੱਪਰਲੀ ਸਾਈਡ ਬਾਈ ਸਕਰੀਨ ਤੇ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਹੰਸ ਕੀ ਦਰਸ਼ਨ ਖਾਨ ਜੀ।
ਨਾਮ? ਪਿੰਡ?
ਝੰਡਾ ਬੰਨਾ, ਬਠਿੰਡਾ ਜੀ।
ਜ਼ਿਲ੍ਹਾ? ਹਾਂਜੀ ਬਾਈ, ਮੱਝ ਦੀ ਜਾਣਕਾਰੀ ਦਿਓ ਜੀ।
ਮੱਝ ਇਹ ਤਿੰਨ ਮਹੀਨੇ ਗੱਭਣਾ ਵੀਰੇ, ਚਾਰ ਕਿਲੋ ਦੁੱਧ ਇੱਕ ਟਾਈਮ ਮਿਲਦੀ ਆ।
ਹਾਂਜੀ, ਠੀਕ ਆ। ਤੇ ਆਪਣੀ ਚੈੱਕ ਕਰਾਈ ਵੀਰੇ?
ਹਾਂ ਹੜਾ।
ਆਪਣੀ ਚੈੱਕ ਕਰਾਈ ਵੀ ਆ?
ਹਾਂ ਹਾਂ।
ਠੀਕ ਹੈ ਜੀ। ਹਾਂਜੀ ਬਈ, ਰੇਟ ਰੂਟ ਕੀ ਹੈ ਜੀ ਇਹਦਾ?
ਰੇਟ ਦਾ ਫੋਨ ਤੇ ਕਰਾਂਗੇ ਬਾਈ।
ਠੀਕ ਹੈ ਜੀ, ਤੋਰ ਦੋ ਭਰਾ। ਲੋ ਭਰਾ, ਤਿੰਨ ਮਹੀਨੇ ਚੈੱਕ ਕਰਵਾਈ ਵੀ ਆ, ਇੱਕ ਟਾਈਮ ਮਿਲਦੀ ਆ, ਚਾਰ ਲੀਟਰ ਦੁੱਧ ਆ। ਵੱਧ ਜਾਣਕਾਰੀ ਬਾਈ ਤੋਂ ਲੈ ਸਕਦੇ। ਕੱਦ ਬੈੱਡ ਸੁੱਖ ਨਾਲ ਕਰਮ ਵਾਲੀ ਦਾ ਸੋਹਣਾ। ਠੀਕ ਹੈ ਜੀ। ਲਓ ਜੀ, ਜਦੋਂ ਸੂਣ ਆਈ ਬਾਈ ਕਿੰਨੇ ਕੁ ਦੀ ਵਿਕੂ ਉਦੋਂ?
ਉਹ ਤਾਂ ਬਹੁਤ ਰੁਪਈਏ ਦਿੰਦੇ।
ਬਾਹਲੇ ਰੁਪਏ ਦੀ ਵਿਕੂ ਨਾ, ਜਿਸ ਹਿਸਾਬ ਨਾਲ ਕੱਦ ਆ ਹਨਾ। ਮੋੜ ਦੋ, ਮੋੜ ਦੋ, ਮੋੜ ਦੋ। ਲਓ ਜੀ, ਦੇਖ ਸਕਦੇ ਭਰਾ। ਬੱਚਾ ਭਰਾ ਇਹਦਾ
ਬੱਚਾ ਇਹਦੇ ਹੈਗਾ, ਦੇਣਾ ਨਹੀਂ ਕੱਟਾ ਇਹਦਾ ਮੈਂ।
ਕੱਟਾ ਸੀ।
ਇਹ ਕੱਟੇ ਤੇ ਮਿਲਦੀ ਨਹੀਂ, ਬਿਨਾਂ ਕੱਟੇ ਤੋਂ ਮਿਲਦੀ ਆ।
ਠੀਕ ਹੈ ਜੀ, ਠੀਕ।
ਪਰ ਕੱਲ ਕੋਈ ਵੇਚਣੇ, ਕੱਟਾ ਨਹੀਂ ਵੇਚਣਾ।
ਹਾਂ ਠੀਕ ਹੈ, ਫਿਰ ਦੱਸਣ ਦਾ ਫਰਜ਼ ਬਣਦਾ ਨਾ, ਬਿਨਾਂ ਕੱਟੇ ਤੋਂ ਮਿਲਦੀ ਭਰਾ।
ਹਾਂ, ਜੇ ਕੱਟੇ ਦਾ ਰੇਟ ਕਰਾਊ ਉਹ ਜਾਊਗਾ, ਜੇ ਕੱਲੀ ਲੈਣੀ ਆਪਾਂ ਕੱਲੀ ਦੇਣੀ ਹੈ।
ਅੱਛਾ ਠੀਕ ਹੈ ਜੀ। ਜੇ ਕੱਟੇ ਵਾਲਾ ਰੇਟ ਕਰੋਗੇ ਤਾਂ ਬਾਈ ਕਹਿੰਦਾ ਅਲੱਗ ਰੇਟ ਹੋਊਗਾ ਤੇ ਕੱਟ ਬਿਨਾਂ ਕੱਟੇ ਤੋਂ ਲੈਣੇ ਰੇਟ ਹੋ ਜਾਊਗਾ। ਠੀਕ ਹੈ ਭਰਾ, ਠੀਕ ਹੈ ਜੀ।
ਹੂੰ
ਹਾਂਜੀ ਬਾਈ, ਝੋਟੀ ਦੀ ਦੱਸੋ ਜੀ ਜਾਣਕਾਰੀ ਆਪਣੀ ਆ ਝੋਟੀ ਦੀ ਅਗਲੀ ਦੀ।
ਹਾਂ, ਇਹ ਕੋਈ ਝੋਟੀ ਹੈ ਜੀ।
ਸਿੰਗੀ ਸੁੰਗੀ। ਹਾਂਜੀ ਹਾਂਜੀ, ਇਹੀ ਹੈ ਨਾ ਬਾਈ?
ਹਾਂ ਹਾਂ,
ਹਾਂਜੀ, ਦੱਸੋ ਜੀ ਜਾਣਕਾਰੀ ਦੀ, ਕਿੰਨੇ ਟਾਈਮ ਦੀ ਹੈ, ਕੀ ਗੱਲਬਾਤ ਆ?
ਇਹ ਦੋ ਦੰਦ ਆ ਬਾਈ।
ਹਾਂਜੀ
ਠੀਕ ਹੈ, ਮੂੰਹ ਦੋ।
ਠੀਕ ਹੈ। ਥਾਣਾ ਦਿਖਾ ਦਿਓ ਪਹਿਲਾਂ ਥਾਣਾ।
ਹਾਂ, ਥਣ ਦੇਖ ਲਓ, ਹੱਥ ਖੜ ਜਾ।
ਲੋ ਜੀ, ਚੈੱਕ ਕਰ ਸਕਦੇ ਥਾਣਾ।
ਚਾਰ ਥਾਣਾ, ਕੋਈ ਫੋਟ ਛਾਂਗ ਨਹੀਂ।
ਠੀਕ ਹੈ ਜੀ, ਤੋਰ ਦਿਓ।
ਖੜ ਜਾ, ਦੁਬਾਰਾ ਦਿਖਾ ਦੇ।
ਹਾਂਜੀ ਬਈ, ਤੋਰ ਦਿਓ। ਲੋ ਭਰਾ, ਚੈੱਕ ਸਕਦੇ ਸਕਦੇ ਹੋ। ਲੋ ਜੀ, ਟੀਕਾ ਟੂਕਾ ਤਾਂ ਨਹੀਂ ਭਰਾ? ਭਰਾ ਟੀਕਾ ਨਹੀਂ ਭਰਾ।
ਨਾ ਨਾ ਬਾਈ।
ਲੋ ਜੀ, ਤੋਰ ਦਿੰਦੇ। ਬਾਕੀ ਥਾਣਾ ਨਾ ਥੋੜਾ ਤੁਹਾਨੂੰ ਦਿਖਾ ਦਿੰਦੇ ਆ, ਥੋੜਾ ਡਰਦੀ ਆ ਵੀ ਡਾਕਟਰ ਆ, ਪੱਗ ਪੁੱਗ ਬੰਨੀ ਹੋਈ ਨੇ ਇਸ ਕਰਕੇ। ਲੋ ਤੋਰਾ ਚੈੱਕ ਕਰ ਸਕਦੇ ਕਰਮਾਂ ਵਾਲੀ ਦਾ। ਕੱਦ ਬੈੱਡ ਸੁੱਖ ਨਾਲ ਸੋਹਣਾ, ਚਾਰ ਥਾਣਾ। ਲੋ ਜੀ, ਸਿੰਗੀ ਸੁੰਗੀ ਬਹੁਤ ਸੋਹਣੀ ਹੈ ਕਰਮਾਂ ਵਾਲੀ ਦੀ। ਲੋ ਜੀ, ਲਿਓ ਭਰਾ, ਬੜਾ ਫੇਸ ਦਿਖਾ ਦਿਓ ਸਮਾਰ ਕੇ, ਫੜ ਲਓ ਥੋੜਾ ਜਿਹਾ।
ਹਾਂ ਜੀ, ਦੇਖੋ।
ਲੋ ਜੀ, ਸਕੀਨ ਝੋਟੀ ਆ, ਦੇਖ ਸਕਦੇ ਭਰਾ, ਡਰਦੀ ਆ ਥੋੜਾ ਜਿਹਾ। ਚਲੋ ਲੈ ਚਲੋ। ਸਿੰਗੀ ਸੁੰਗੀ ਬਹੁਤ ਸੋਹਣੀ ਮੁੜੀ ਹੈ ਕਰਮਾਂ ਵਾਲੀ ਦੀ। ਲਓ ਜੀ। ਬਾਈ ਨਾ ਮਾੜਾ ਜਿਹਾ ਬੰਨ ਕੇ ਨਾ ਇਹਨੂੰ ਆਪਾਂ ਮਾੜਾ ਜਿਹਾ ਥਾਣ ਦਿਖਾਉਣੇ ਆ, ਥੋੜਾ ਜਿਹਾ ਥਾਣ ਦਿਖਾ ਦਈਏ ਆਪਾਂ, ਕਿਉਂਕਿ ਤਸੱਲੀ ਕਰਾ ਦਈਏ ਅਗਲੇ ਨੂੰ, ਕਿਉਂਕਿ ਬਸ ਉਸ ਵਾਲੀ ਲੰਮੀ ਨਾ ਇੱਕ ਥੋੜਾ ਜਿਹਾ ਨਾ।
ਠੀਕ, ਦਿਖਾ ਦਾਂ। ਚੱਲ ਬਤਾ। ਹਲੇ ਮੈਂ ਹੱਥ ਫੇਰ ਕੇ ਦਿਖਾ ਦੂੰਗਾ ਤੁਹਾਨੂੰ।
ਹਾਂ ਹਾਂ, ਫੇਰ ਕੇ ਦਿਖਾ ਦੂੰ ਮਾੜਾ ਜਿਹਾ।
ਉਹ ਥੋੜਾ ਜਿਹਾ ਉਹੀ ਆਏ ਜੇ ਹੋ ਗਿਆ।
ਬਸ ਐਂ। ਹਾਂ, ਫੇਰ ਦੋ, ਫੇਰ ਦੋ। ਉਹਨੂੰ ਐ ਵੀ ਫਿਰ ਟੀਕਾ ਟੂਕਾ ਲਾਉਂਦੇ ਆ।
ਹੂੰ।
ਲੋ ਜੀ, ਬੜਾ ਕਰੋ ਮਾੜਾ ਸਾਈਡ ਜੀ।
ਇਧਰੋਂ ਲੈ ਆਂਦੀ ਆ। ਲਓ ਜੀ, ਲਓ ਜੀ, ਬਹੁਤ ਵਧੀਆ ਥਣ ਦੇਖ ਸਕਦੇ ਹੋ। ਠੀਕ ਹੈ ਜੀ, ਬਹੁਤ ਸੋਹਣਾ ਥਣ। ਤੇ ਰੇਟ ਭਰਾ ਦਾ ਜਾਇਜ਼ ਜਾਇਜ਼?
ਰੇਟ ਵੀ ਇਹਦਾ ਫੋਨ ਤੇ ਕਰਾਂਗੇ, ਜਾਇਜ਼ ਰੇਟ ਕਰਾਂਗੇ।
ਇਹਦਾ ਹੀ ਠੀਕ ਹੈ ਜੀ। ਲਓ ਭਰਾ, ਕੱਦ ਬੈਠ ਸੁੱਖ ਨਾਲ ਕਰਮ ਵਾਲੇ ਦਾ ਸੋਹਣਾ। ਤੇ ਟੀਕੇ ਟੂਕੇ ਦਾ ਬਈ ਪਤਾ ਕੁਛ?
ਨਾ, ਠੀਕ ਆ ਨਹੀਂ ਭਰਾ ਬਈ, ਆਪਾਂ ਤਾਂ ਸਰਕਾਰੀ ਨਹੀਂ ਨਹੀਂ, ਸਰਕਾਰੀ ਦੀ ਕੋਈ ਆ।
ਨਹੀਂ ਨਹੀਂ, ਉਹ ਟੀਕੇ ਦਾ ਪਤਾ ਵੀ ਕਿਹੜੇ ਸਾਹਮਣੇ? ਸਰਕਾਰੀ ਸਾਹਮਣੇ ਦੀ ਹੈ ਜੀ।
ਹਾਂ।
ਠੀਕ ਹੈ ਜੀ, ਠੀਕ ਹੈ ਜਿਹੜਾ ਅ, ਠੀਕ ਹੈ, ਸਿੰਪਲ।
ਐਵੇਂ ਗੱਪ ਮਾਰਨ ਦਾ ਕੀ ਫਾਇਦਾ ਜਿਹਦੀ ਹੈ ਨਾ।
ਹਾਂਜੀ ਹਾਂਜੀ, ਠੀਕ ਹੈ ਜੀ, ਝੂਠ ਮਾਰਨ ਦਾ ਫਾਇਦਾ ਨਹੀਂ।
ਹਾਂ, ਨਾ ਆਪਾਂ ਐਵੇਂ ਕਹੀਏ ਮੋਹਰ ਨਾ, ਨਾ, ਆਪਾਂ ਝੂਠ-
ਹਾਂ, ਐਵੇਂ ਕਹਦੀ ਵੀ ਫਲਾਨੇ ਦੀ ਹੈ ਨਾ, ਉਹਦਾ ਫਾਇਦਾ ਡੀਐਨਡੀ ਟੈਸਟ ਕਰਾ ਲੈਂਦਾ ਫਿਰ ਔਖਾ ਹੋ ਜਾਂਦਾ।
ਨਾ ਨਾ ਨਾ, ਆਪਾਂ
ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕਨੈਕਟ ਕਰੋ ਭਰਾ, ਪਿੰਡ ਘੰਟਾ ਬੰਨੇ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ, ਆ ਸੌਰੀ ਬਠਿੰਡਾ।
ਬਠਿੰਡਾ।
ਅ, ਮਿਲਦੇ ਆ ਭਰਾ ਅਗਲੀ ਵੀਡੀਓ ਚ। ਓਕੇ ਬਾਈ, ਫੋਟੋ ਖਿਚਾਉਣੀ ਸੀ ਆਪਾਂ।